गऊ के हत्यारों को फांसी दो, फांसी दो। गऊ के हत्यारों को फांसी दो, फांसी दो। गऊ के हत्यारों को फांसी दो, फांसी दो। गऊ हत्या बंद करो, बंद करो, बंद करो। गऊ हत्या बंद करो, बंद करो, बंद करो। ਮੇਰਾ ਨਾਮ ਜੈ ਗੋਪਾਲ ਲਾਲੀ ਹੈ ਜੀ, ਪੰਜਾਬ ਉਪ ਪ੍ਰਧਾਨ ਗਊ ਰਕਸ਼ਾ ਦਲ ਰਜਿਸਟਰਡ। ਸਾਨੂੰ ਅੱਜ ਗੁਪਤ ਸੂਚਨਾ ਮਿਲੀ ਸੀ ਕਿ ਇਸ ਟਰੱਕ ਦੇ ਵਿੱਚ ਗਊ ਵੰਸ਼ ਨੂੰ ਕੱਟਣ ਦੇ ਲਈ ਪੰਜਾਬ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਅਸਾਮ ਲਿਜਾਇਆ ਜਾ ਰਿਹਾ ਔਰ ਅਸੀਂ ਆਪਣੇ ਸੋਰਸ ਦੇ ਮੁਤਾਬਕ ਨਾਕਾ ਲਗਾਇਆ ਔਰ ਪੁਲਿਸ ਨੂੰ ਇਨਫੋਰਮ ਕੀਤਾ। ਜਦੋਂ ਅਸੀਂ ਇਹ ਟਰੱਕ ਨੂੰ ਰੋਕਣ ਲਈ ਹੱਥ ਦਿੱਤਾ ਤੇ ਇਹਨੇ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਸਾਡੇ ਡਰਾਈਵਰ ਦੀ ਤੇ ਪੁਲਿਸ ਦੀ ਸੂਝ-ਬੂਝ ਨਾਲ ਅਸੀਂ ਅੱਗੋਂ ਦੀ ਨਾਕਾ ਲਾ ਕੇ, ਗੱਡੀਆਂ ਅੱਗੇ ਲਾ ਕੇ ਤੇ ਇਸ ਟਰੱਕ ਨੂੰ ਰੋਕ ਲਿਆ। ਤਿੰਨ ਬੰਦੇ, ਚਾਰ ਬੰਦੇ ਸੀ ਇਹ ਟਰੱਕ 'ਚ, ਮਾਲਕ ਭੱਜ ਗਿਆ ਵਿੱਚੋਂ ਤੇ ਡਰਾਈਵਰ ਤੇ ਦੋ ਡਰਾਈਵਰ ਤੇ ਇੱਕ ਕਲੀਨਰ ਉਹ ਸਾਡੇ ਹੱਥ ਆ ਗਿਆ ਜੀ। ਉਹ ਫੜ ਕੇ ਅਸੀਂ ਪੁਲਿਸ ਨੂੰ ਹੈਂਡਓਵਰ ਕਰਤਾ।
ਪਤਾ ਪਤਾ ਲੱਗਾ ਵੀ ਕਿੱਥੋਂ ਲੈ ਕੇ, ਕੀ ਹਿਸਾਬ ਦਾ?
ਇਹ ਸਰ ਲੈ ਕੇ ਆਏ ਜੀ ਅਜਨਾਲੇ ਤੋਂ। ਅਜਨਾਲੇ ਦੇ ਵਿੱਚ ਕੋਈ ਮਤਲਬ ਕਿ ਸਾਬੀ ਨਾਂ ਦਾ ਬੰਦਾ ਜਿਹੜਾ ਗਊ ਦੀ ਤਸਕਰੀ ਕਰਦਾ, ਉਹ ਤੇ ਅੱਗੇ ਵੀ ਪਰਚੇ ਆ, ਕਾਫੀ ਪਰਚੇ ਆ, ਸਾਡੇ ਕੋਲ ਕਾਪੀਆਂ ਆ ਰਹੀਆਂ। ਇੱਕ ਪਾਣੀਪਤ ਵਿੱਚ ਵੀ ਉਹਦੇ ਪਰਚਾ, ਹੋਰ ਵੀ ਪੰਜਾਬ ਵਿੱਚ ਇੱਕ ਦੋ ਪਰਚੇ ਹੈਗੇ ਆ। ਉਹਦਾ ਕੰਮ ਹੀ ਆਹੀ ਹੈ ਜੀ, ਨਕਲੀ ਕਾਗਜ਼ ਬਣਾ ਕੇ ਤੇ ਪੰਜਾਬ ਤੋਂ, ਅੰਮ੍ਰਿਤਸਰ ਤੋਂ ਗਊਆਂ ਅਸਾਮ, ਕਲਕੱਤੇ, ਦੂਸਰੇ ਪ੍ਰਦੇਸ਼ਾਂ ਨੂੰ ਭੇਜਦਾ, ਜਦ ਕਿ ਦੂਸਰੇ ਪ੍ਰਦੇਸ਼ਾਂ ਨੂੰ ਅਸੀਂ ਗਊ ਭੇਜ ਨਹੀਂ ਸਕਦੇ। ਔਰ ਗਾਈਆਂ ਦੇਖੋ ਜੀ, ਬਾਈ ਗਾਈਆਂ ਢੂਸ ਢੂਸ ਕੇ ਭਰੀਆਂ ਹੋਈਆਂ, ਨਾ ਅੰਦਰ ਕੋਈ ਚਾਰਾ ਹੈ, ਨਾ ਪਾਣੀ ਦਾ ਪ੍ਰਬੰਧ ਹੈ। ਔਰ ਇਹ ਕਹਿੰਦਾ ਜੀ ਇਹ ਕਾਗਜ਼ ਬਣਾਇਆ ਜੀ ਦੁੱਧ ਹੀ ਗਾਈਆਂ। ਔਰ ਤੁਹਾਡੇ ਪੱਤਰਕਾਰਾਂ ਦੇ ਮਾਧਿਅਮ ਨਾਲ ਮੈਂ ਦੱਸਣਾ ਚਾਹਨਾ ਕਿ ਜਿਹੜੀਆਂ ਦੁੱਧੀ ਗਾਈਆਂ ਹੁੰਦੀਆਂ ਨਾ, ਉਹਦਾ ਇੱਕ ਪ੍ਰੋਸੈਸ ਹੁੰਦਾ। ਪਹਿਲੀ ਗੱਲ ਤੇ ਧੂਸ ਧੂਸ ਕੇ ਅਸੀਂ ਭਰ ਨਹੀਂ ਸਕਦੇ, ਕਿਉਂਕਿ ਇਹ ਕਰੂਲਟੀ ਐਕਟ ਦੇ ਅੰਦਰ ਆਂਦਾ, ਕਿਸੇ ਨੂੰ ਜਬਰਨ ਮਤਲਬ ਲੈਂਦੇ ਆ ਬੰਦਕ ਬਣਾ ਕੇ ਰੱਖਣਾ, ਇਹ ਕਰੂਲਟੀ ਐਕਟ ਦੇ ਅੰਦਰ ਆਂਦਾ, ਉਹ ਵੀ ਅਸੀਂ ਕਰਾਵਾਂਗੇ। ਔਰ ਦੂਸਰੀ ਗੱਲ, ਜਿਹੜੀ ਦੁੱਧੀ ਗਾਈਆਂ ਹੁੰਦੀਆਂ, ਜਿਹੜੀਆਂ ਅਸੀਂ ਵਪਾਰਿਕ ਗਾਈਆਂ ਹੁੰਦੀਆਂ, ਉਹ ਅਸੀਂ ਛੇ ਤੇ ਸੱਤ ਤੋਂ ਵੱਧ, ਅੱਠ ਤੋਂ ਵੱਧ ਨਹੀਂ ਇਹਦੇ ਅੰਦਰ ਲਿਜਾ ਸਕਦੇ। ਉਹਦੇ ਡਿਸਟੈਂਸ ਚਾਹੀਦਾ, ਉਹਨਾਂ ਨੂੰ ਹਵਾ ਚਾਹੀਦੀ ਆ ਔਰ ਹਵਾ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ, ਜਦ ਕਿ ਇਹਦੇ ਵਿੱਚ ਕੋਈ ਹਵਾ ਪਾਣੀ ਦਾ ਪ੍ਰਬੰਧ ਨਹੀਂ। ਜਦੋਂ ਅਸੀਂ ਫੜੀਆਂ ਸੀ ਤੇ ਇਹਦੇ ਨਾਲ ਫੱਟੇ ਲਾਏ ਹੋਏ ਸੀ ਇੱਥੇ, ਤੇ ਫੱਟਿਆਂ ਨਾਲ ਬੰਦ ਕੀਤੀਆਂ ਤੇ ਉੱਤੋਂ ਤਰਪਾਲ ਨਾਲ ਬੰਦ ਕੀਤੀਆਂ ਸੀ। ਬਿਲਕੁਲ ਇੱਕ ਹਵਾ ਦਾ ਤਿਨਕਾ ਵੀ ਨਹੀਂ ਅੰਦਰ ਜਾ ਸਕਦਾ ਸੀ। ਔਰ ਅਸੀਂ ਖੋਲ ਕੇ ਜਦੋਂ ਉਹਨਾਂ ਨੂੰ ਹਵਾ ਲਗਾਈ ਤੇ ਉਹ ਹੱਪ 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 ਕਰਨ ਡੀਆਂ ਸੀ। ਔਰ ਜਿਹੜੀਆਂ ਗਾਈਆਂ ਦੁੱਧੀ ਗਾਈਆਂ ਹੁੰਦੀਆਂ, ਉਹਦਾ ਪ੍ਰੋਸੈਸ ਹੁੰਦਾ ਕਿ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦੇਣੀ ਹੁੰਦੀ ਹੈ। ਉਹ ਡੀਸੀ ਸਾਹਿਬ ਡਿਪਟੀ ਡਾਇਰੈਕਟਰ ਨੂੰ ਮਾਰਕ ਕਰਦੇ ਆ। ਉਹ ਡਿਪਟੀ ਡਾਇਰੈਕਟਰ ਸਾਹਿਬ ਉਸ ਗਾਈਆਂ ਨੂੰ, ਜਿਹੜੀਆਂ ਗਾਈਆਂ ਅਸੀਂ ਦੁੱਧ ਦੀਆਂ ਪਰਮਿਟ ਲੈ ਕੇ, ਉਹਦਾ ਪਰਮਿਟ ਬਣਦਾ, ਲੈ ਕੇ ਅਸੀਂ ਜਾਣੀਆਂ ਹੁੰਦੀਆਂ ਦੂਸਰੇ ਸ਼ਹਿਰਾਂ 'ਚ ਵੇਚਣ ਲਈ। ਪਹਿਲੀ ਗੱਲ ਤੇ ਇੰਨੀ ਦੂਰ ਜਾ ਨਹੀਂ ਸਕਦੀਆਂ ਦੁੱਧ ਦੁੱਧ ਵਾਲੀਆਂ ਗਾਈਆਂ। ਅਸਾਮ ਚਾਰ ਸੌ ਮਤਲਬ ਕਿੰਨੇ ਕਿਲੋਮੀਟਰ ਹੈ, ਚਾਰ ਦਿਨ ਦਾ ਰਸਤਾ। ਦੁੱਧ ਵਾਲੀਆਂ ਗਾਈਆਂ ਵੈਸੇ ਜਾ ਹੀ ਨਹੀਂ ਸਕਦੀਆਂ ਇੰਨੀ ਦੂਰ ਦੂਸਰੇ ਪ੍ਰਦੇਸ਼ ਵਿੱਚ। ਚਲੋ ਫਿਰ ਵੀ ਜੇ ਇਹਨੇ ਨਕਲੀ ਕਾਗਜ਼ ਬਣੇ ਤਾਂ ਉਹਦਾ ਪਰਦਾ ਫਾਸ਼ ਅਸੀਂ ਕਰ ਦਈਏ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ। ਉਹ ਜਿਹੜਾ ਡਿਪਟੀ ਡਾਇਰੈਕਟਰ ਨੂੰ ਮਾਰਕ ਕਰਦੇ ਡੀਸੀ ਸਾਹਿਬ, ਉਹ ਗਾਈਆਂ ਉੱਥੇ ਰੱਖਦਾ ਦੋ ਤੋਂ ਤਿੰਨ ਦਿਨ ਔਰ ਉਹਨਾਂ ਨੂੰ ਗਾਈਆਂ ਨੂੰ ਬਕਾਇਦਾ ਸਵੇਰੇ ਸ਼ਾਮ ਚੋਇਆ ਜਾਂਦਾ। ਉਹਦੇ ਵਿੱਚ ਪੰਦਰਾਂ ਤੋਂ ਵੀਹ ਕਿਲੋ ਚ ਦੁੱਧ ਨਿਕਲਣਾ ਚਾਹੀਦਾ। ਅਗਰ ਪੰਦਰਾਂ ਤੋਂ ਵੀਹ ਕਿਲੋ ਦੁੱਧ ਉਹਦੇ ਅੰਦਰੋਂ ਨਿਕਲਦਾ ਤੇ ਉਹਨੂੰ ਇੱਕ ਮੋਹਰ ਦਿੱਤੀ ਜਾਂਦੀ ਹੈ ਹੈਲਥ ਦੀ ਲਾ ਕੇ ਕਿ ਇਹ ਗਾਈਆਂ ਜਿਹੜੀਆਂ ਦੁੱਧ ਦੀ ਗਾਈਆਂ, ਔਰ ਉਹ ਜਾ ਕੇ ਗਾਈਆਂ ਦਾ ਜਿਹੜਾ ਡੀਸੀ ਸਾਹਿਬ ਨੂੰ ਦਿੰਦੇ ਆ, ਡੀਸੀ ਸਾਹਿਬ ਉਹਦੇ ਪਰਮਿਟ ਬਣਾਉਂਦੇ ਆ ਔਰ ਪਰਮਿਟ ਵਿੱਚ ਇੱਕ ਲਾਈਨ ਲਿਖੀ ਜਾਂਦੀ ਆ ਕਿ ਫੇਰ ਵੀ ਅਗਰ ਕੋਈ ਐਦਾਂ ਗਾਈਆਂ ਦੇ ਉੱਤੇ ਰਸਤੇ ਵਿੱਚ ਆਬਜੈਕਸ਼ਨ ਕਰਦਾ ਤੇ ਉਹਦਾ ਪਰਮਿਟ ਕੈਂਸਲ ਸਮਝਿਆ ਜਾਏਗਾ। ਹੋਰ
ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਦੇਖੋ ਜੀ, ਪ੍ਰਸ਼ਾਸਨ ਤੋਂ ਤੇ ਅਸੀਂ ਮੰਗ ਕਰਦੇ ਹਾਂ। ਅਸੀਂ ਪਿਛਲੇ ਦਿਨ ਵੀ ਤਰਨਤਾਰਨ ਰੋਡ ਤੇ ਇੱਕ ਸਲੈਟਰ ਹਾਊਸ ਫੜਿਆ ਸੀ। ਉੱਥੇ ਗਾਈਆਂ ਪਤਾ ਨਹੀਂ ਕਿੱਥੋਂ ਵੱਢ ਕੇ ਲਿਆਂਦੇ ਸੀ ਤੇ ਉੱਥੇ ਆ ਕੇ ਉਹਨਾਂ ਨੂੰ ਪੀਸ ਕਰਕੇ ਤੇ ਬਕਸਿਆਂ 'ਚ ਪੈਕ ਕਰਦੇ ਸੀ। ਔਰ ਅਸੀਂ ਇੱਕ ਸੌ ਕਿੰਨੇ ਬਕਸੇ ਸੀਗੇ ਦਸ ਦਸ ਕਿਲੋ ਦੇ ਤੇ ਵੀਹ ਵੀਹ ਕਿਲੋ ਦੇ, ਫੜ ਕੇ ਪੁਲਿਸ ਨੂੰ ਦਿੱਤੇ, ਪਰਚਾ ਕਰਾਇਆ, ਉਹਨਾਂ ਤੇ ਵੀ ਬੰਦੇ ਅੰਦਰ ਦਿੱਤੇ ਆ। ਅਸੀਂ ਤਾਂ ਮੰਗ ਇਹੋ ਕਰਦੇ ਪੰਜਾਬ ਸਰਕਾਰ ਤੋਂ, ਦੇਖੋ ਜੀ, ਇਹ ਪਵਿੱਤਰ ਧਰਤੀ ਆ ਪੰਜਾਬ ਦੀ ਔਰ ਖਾਸ ਕਰਕੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਆ, ਔਰ ਇੱਥੇ ਗਊ ਦਾ ਮਤਲਬ ਕੀ ਲੈਂਦੇ ਆ ਵੱਧ ਕਰਨ ਲਈ ਗਊਆਂ ਲੈ ਕੇ ਜਾਣੀਆਂ ਬੜੀ ਸ਼ਰਮਨਾਕ ਗੱਲ ਆ। ਔਰ ਇਹਨਾਂ ਦੇ ਉੱਤੇ ਵੱਧ ਤੋਂ ਵੱਧ ਧਾਰਾ ਲਾਈਆਂ ਜਾਣ ਕਿ ਜਿਹੜੇ ਇਹ ਬੰਦੇ ਕਿ ਬਾਹਰ ਨਾ ਆ ਸਕਣ, ਤਹਿ ਦਿਨਾਂ ਜੇਲ੍ਹਾਂ 'ਚ ਹੀ ਰਹਿਣ, ਤਾਂ ਕਿ ਇਹਨਾਂ ਨੂੰ ਨਸੀਹਤ ਆ ਜਾਏ ਕਿ ਕਿਸੇ ਵੀ ਜੀਵ ਜੰਤੂ ਨੂੰ ਦਾ ਵੱਧ ਕਿਵੇਂ ਕਰਨਾ, ਕਿਉਂਕਿ ਉਹਦੇ ਅੰਦਰ ਵੀ ਜਾਨ ਹੁੰਦੀ ਆ। ਇਨਸਾਨ ਨੂੰ ਤਾਂ ਚੁੰਡੀ ਵੱਢ ਦੋ ਤੇ ਕਿੰਨਾ ਕਹਿਰ ਆਂਦਾ, ਤੇ ਉਹ ਬੇਜਾਨ ਜਾਨਵਰ ਨੂੰ ਮਤਲਬ ਕਿ ਤੇ ਗਊ ਨੂੰ ਅਸੀਂ ਮਾਤਾ ਕਹਿੰਦੇ ਆ, ਅਸੀਂ ਤੇ ਸਮਝਾਂਗੇ ਇਹਨਾਂ ਤੇ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ।
ਜਿਸ ਤਰ੍ਹਾਂ ਹੁਣ ਕਿੰਨੇ ਪਤਾ ਨਹੀਂ ਕਿੰਨੇ ਕਦੋਂ ਦੀ ਇਹ ਬੰਦ ਹੋਈਆਂ, ਹੁਣ ਵੀ ਪਿਆਸੀਆਂ ਹੋਣਗੀਆਂ। ਇਹ ਤਾਂ ਪ- ਤੁਹਾਡੀ ਅਗਲੀ ਕਾਰਵਾਈ ਕੀ ਵੀ ਇਹਨਾਂ ਨੂੰ ਮਤਲਬ ਪਾਣੀ ਪਿਆਇਆ ਜਾਏ, ਚਾਰਾ ਖਿਲਾਇਆ ਜਾਏ, ਕੀ ਕ- ਇਸ ਤਰ੍ਹਾਂ ਬੰਦ ਰਹੀ?
ਸਾਡੀ ਇੱਥੇ ਜੰਡਿਆਲੇ ਦੇ ਸਾਹਿਲ ਪ੍ਰਧਾਨ ਜੀ ਹੈਗੇ ਆ, ਗਊਸ਼ਾਲਾ ਚਲਾਉਂਦੇ ਆ ਰਜਿਸਟਰਡ, ਉਹਨਾਂ ਨਾਲ ਸਾਡੀ ਗੱਲ ਹੋ ਗਈ ਆ। ਉਹ ਕਹਿੰਦੇ ਤੁਸੀਂ ਆਪਣੀ ਉਪਚਾਰਿਕ ਜਿਹੜੀ ਕਾਰਵਾਈ ਆ ਪਰਚੇ ਦੀ ਕਰਾ ਕੇ ਤੇ ਗਾਈਆਂ ਮੈਨੂੰ ਦੇ ਜਾਓ ਇੱਥੇ, ਤੇ ਅਸੀਂ ਉੱਥੇ ਲਿਜਾਵਾਂਗੇ ਬਕਾਇਦਾ। ਜੋ ਵੀ ਉਹਨਾਂ ਦਾ ਹੋਏਗਾ, ਜੇ ਕੋਈ ਉਹਨਾਂ ਦੀ ਫਾਰਮੈਲਿਟੀ ਹੋਏਗੀ, ਗਾਂ ਦਾ ਚਾਰਾ ਵੀ ਦੇਵਾਂਗੇ ਔਰ ਗਾਂ ਦਾ ਪਾਣੀ ਵੀ ਅਸੀਂ ਦੇਵਾਂਗੇ। ਸਾਡੀ ਰਿਸਪੌਂਸਿਬਿਲਟੀ ਬਣਦੀ ਆ। ਅਸੀਂ ਅਗਰ ਉੱਥੇ ਜਾ ਕੇ ਬਾਈ ਆਪਣੇ ਗਊ ਮਾਤਾ ਨੂੰ ਦੇ ਕੇ ਆਂਦੇ ਆ ਤੇ ਅਸੀਂ ਉਹਨਾਂ ਨੂੰ ਜੇ ਕਹਿਣਗੇ ਤੇ ਚਾਰੇ ਦੇ ਵੀ ਪੈਸੇ ਦੇਵਾਂਗੇ ਔਰ ਪਾਣੀ ਦੇ ਵੀ ਪੈਸੇ ਦੇਵਾਂਗੇ।
ਜੰਡਿਆਲੇ ਥਾਣੇ ਦੇ ਬਾਹਰ ਗਊਆਂ ਦਾ ਟਰੱਕ ਫੜਿਆ ਗਿਆ ਭਰਿਆ, ਕੀ ਕਹਿਣਾ ਚਾਹੋਗੇ ਜੀ?
ਇਹਦੇ 'ਚ ਜੀ ਗਊ ਰਕਸ਼ਾ ਦਲ ਪੰਜਾਬ ਦੇ ਪ੍ਰਧਾਨ ਜੈਕਪਾਲ ਜੀ ਨੇ ਸੂਚਿਤ ਕੀਤਾ ਸੀ। ਉਹਨਾਂ ਨੂੰ ਸੂਚਨਾ ਮਿਲੀ ਸੀ ਵੀ ਅਜਨਾਲਾ ਸਾਈਡ ਤੋਂ ਇੱਕ ਟਰੱਕ ਹੈ, ਉਹਦੇ ਵਿੱਚ ਵੀਹ ਬਾਈ ਦੇ ਕਰੀਬ ਗਾਵਾਂ ਵਾ, ਉਹ ਬੰਨ੍ਹ ਕੇ ਆਊਟ ਆਫ ਸਟੇਟ ਲੈ ਕੇ ਜਾ ਰਹੇ ਨੇ। ਉਹਨਾਂ ਨੇ ਪਿੱਛਾ ਕੀਤਾ, ਇੱਥੇ ਸਾਡੀ ਪੁਲਿਸ ਨੂੰ ਇਨਫੋਰਮ ਕੀਤਾ ਤੇ ਟੋਲ ਪਲਾਜ਼ਾ ਨਿੱਝਰਪੁਰਾ ਜਿਹੜਾ ਉਹਨੂੰ ਰੋਕਿਆ ਗਿਆ। ਉਹਦੇ ਵਿੱਚ ਕਰੀਬ ਵੀਹ ਤੋਂ ਬਾਈ ਦੇ ਕਰੀਬ ਅ, ਗਾਈਆਂ ਨੇ ਜੀ ਤੇ ਉਹ ਰਾਊਂਡ ਅਪ ਕਰ ਲਏ ਗਏ ਨੇ। ਅ, ਇਹਨਾਂ ਕੋਲ ਜੋ ਇਹਨਾਂ ਦੀ ਸਟੇਟਮੈਂਟ ਮੁਤਾਬਕ, ਜੋ ਐਜ਼ ਪਰ ਰੂਲ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਕੇ ਐਫ ਆਈ ਆਰ ਦਰਜ ਕਰ ਰਹੇ ਹਾਂ। ਇਹਦੇ 'ਚ ਤਿੰਨ ਬੰਦੇ ਅ, ਹੁਣ ਤੱਕ ਜਿਹੜੇ ਉਹ ਅਰੈਸਟ ਕੀਤੇ ਨੇ। ਇੱਕ ਤਾਂ ਹੈਗਾ ਜੀ ਇਹਦੇ ਵਿੱਚ ਜਿਹੜਾ ਟਰੱਕ ਦਾ ਮਾਲਕ ਆ ਮਨਦੀਪ ਸਿੰਘ, ਇਹ ਗੁੱਜਰਪੁਰਾ ਅਜਨਾਲੇ 'ਚ ਪਿੰਡ ਆ ਜੀ। ਦੂਸਰਾ ਹੈਗਾ ਅਮਰਵੀਰ ਸਿੰਘ, ਉਹ ਡਰਾਈਵਰ ਆ, ਉਹ ਵੀ ਗੁੱਜਰਪੁਰਾ ਅਜਨਾਲਾ। ਤੇ ਤੀਸਰਾ ਰਣਜੀਤ ਸਿੰਘ ਹੈ, ਪੁੱਤਰ ਮਨਜੀਤ ਸਿੰਘ, ਗੁੱਜਰਪੁਰਾ। ਜਿਹੜਾ ਇਹਨਾਂ ਦਾ ਮੇਨ ਸੰਚਾਲਕ ਜਾਂ ਜੋ ਇਸ ਚੀਜ਼ ਨੂੰ, ਇਸ ਧੰਦੇ ਨੂੰ, ਗਲਤ ਧੰਦੇ ਨੂੰ ਅ, ਅੰਜਾਮ ਦਿੰਦਾ ਸੀ, ਉਹ ਸਾਹਿਬ ਸਿੰਘ ਹੈ, ਅ, ਪੁੱਤਰ ਮਨਜੀਤ ਸਿੰਘ ਗੁੱਜਰਪੁਰਾ। ਉਧਰ ਵੀ ਸਾਡੀਆਂ ਟੀਮਾਂ ਗਈਆਂ ਨੇ ਜੀ, ਉਹਨੂੰ ਵੀ ਉਹਨੂੰ ਵੀ ਜਲਦ ਗ੍ਰਿਫਤਾਰ ਕਰਕੇ ਕਾਨੂੰਨੀ ਸ਼ਿਕੰਜੇ 'ਚ ਲਿਆਵਾਂਗੇ।
ਕੁੱਲ ਸਰ ਕਿੰਨੀਆਂ ਗਾਈਆਂ ਸੀ ਟਰੱਕ ਦੇ ਵਿੱਚ?
ਉਹ ਵੀਹ ਦੇ ਕਰੀਬ ਨੇ ਹੁਣ, ਬਾਕੀ ਵੀਹ ਤੋਂ ਬਾਈ ਦੇ ਦਰਮਿਆਨ ਨੇ, ਉਹ ਦੇਖ ਰਹੇ ਜੀ।
ਮੁੱਢਲੀ ਤਫਤੀਸ਼ ਤੋਂ ਕੀ ਪਤਾ ਲੱਗਾ? ਮੁੱਢਲੀ ਤਫਤੀਸ਼ ਤੋਂ ਕੀ ਕਾਰਵਾਈ ਕੀਤੀ?
ਫਿਲਹਾਲ ਅ, ਹੁਣੀ ਰਾਊਂਡ ਅਪ ਕੀਤੇ ਨੇ, ਪੁੱਛਗਿੱਛ ਚੱਲਦੀ ਆ ਜੀ। ਅਸੀਂ ਇਹਨਾਂ ਨੂੰ ਅ, ਬਰੀਕੀ ਨਾਲ ਥੋਰਲੀ ਵੈਰੀਫਾਈ ਕਰਾਂਗੇ ਤੇ ਜਿਹੜਾ ਹੈਗਾ ਬਈ ਪਹਿਲਾਂ ਵੀ ਅਜਿਹੇ ਕਿੰਨੇ ਕੇ ਇਹੋ ਜਿਹੇ ਘਟਨਾਕ੍ਰਮ ਕਰ ਚੁੱਕੇ ਨੇ, ਉਹ ਸਾਰਾ ਤਹਿ ਤੱਕ ਜਾਵਾਂਗੇ।
ਤੇ ਗਊਆਂ ਹੁਣ ਕਿੱਥੇ ਵੇਚੀਆਂ ਜਾਣਗੀਆਂ?
ਇਹ ਫਿਲਹਾਲ ਇਹਨਾਂ ਦੇ ਦੱਸਣ ਮੁਤਾਬਕ ਅਸਾਮ ਲੈ ਕੇ ਜਾ ਰਹੇ ਸੀ। ਉੱਥੇ ਕੌਣ ਖਰੀਦਦਾ, ਇੱਥੇ ਕੌਣ ਸੇਲ ਕਰਦਾ, ਪੰਜਾਬ 'ਚੋਂ ਇਹ ਜੀ ਹੋਰ ਕਿੱਥੇ ਕਿੱਥੇ ਇਹ ਚੀਜ਼ ਹੋ ਰਹੀ ਹੈ, ਉਹ ਸਾਰਾ ਵੈਰੀਫਾਈ ਕਰਾਂਗੇ।